ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ, ਪਿੰਡ ਅਲੀਪੁਰ ਸੰਦਲ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਤਹਿਸੀਲ ਅਮਲੋਹ, ਅਮਲੋਹ ਦੇ ਨੇੜੇ ਆਪਣਾ ਪਿੰਡ ਆ। ਆਪਾਂ ਨੇ ਵੀਰ ਜੀ ਇਹ ਸਪਰੇਅ ਕਰੀ ਸੀਗੀ ਇਹਨੂੰ ਪ੍ਰਸੀਡੋ। ਜਿਸ ਦਿਨ ਮੈਂ ਸਪਰੇਅ ਕੀਤੀ ਸੀ 5 ਤਰੀਕ ਨੂੰ, 5 ਅਗਸਤ ਨੂੰ, ਉਸ ਦਿਨ ਇਹਦੇ ਵਿੱਚ ਸੁੰਡੀ ਦਾ ਅਟੈਕ ਸੀਗਾ। ਤੇ ਜਿੱਦਣ ਮੈਂ ਸਪਰੇਅ ਕਰੀ, ਇਹਦੇ ਵਿੱਚ PI company ਦੀ ਪ੍ਰਸੀਡੋ ਆ, ਇਹਨੇ ਇੰਨਾ ਚੰਗਾ ਰਿਜ਼ਲਟ ਦਿੱਤਾ ਆਪਾਂ ਨੂੰ। ਅੱਜ ਮੈਂ ਇਹਦੇ ਵਿੱਚ ਵਿਜ਼ਿਟ ਕੀਤਾ, ਇਹ ਸਾਰੇ ਖੇਤ ਦੇ ਵਿੱਚ ਕਿਤੇ ਵੀ ਸੁੰਡੀ ਆਪਾਂ ਨੂੰ ਸਵਾਹ ਬਣਾਈ ਪਈ ਆ। ਇਹ ਜਿਹੜੀ ਸੁੰਡੀ ਸੀਗੀ ਉਹ ਸਵਾਹ ਬਣਾਤੀ ਇਹਨੇ, ਬਿਲਕੁਲ ਇਹ ਖਤਮ ਕਰਤੀ। ਤੇ ਨਾਲ ਹੀ ਖੇਤ ਆਪਾਂ ਨੇ ਛੱਡਿਆ ਹੋਇਆ ਸੀ, ਇਹਦੇ ਵਿੱਚ ਡੈਮੋ ਲਾਈ ਸੀ। ਜਿਹੜਾ ਨਾਲ ਵਾਲੇ ਖੇਤ ਦੇ ਵਿੱਚ ਵੀ ਅਸੀਂ ਨੇ ਦੇਖੇ ਨੇ, ਕਾਫੀ ਪਲਾਂਟ ਦੇਖੇ ਨੇ, ਉਹ ਚੈੱਕ ਕਰੇ ਨੇ, ਉਹਦੇ ਵਿੱਚ ਸੁੰਡੀ ਹਲੇ ਕਾਫੀ ਮੋਟੀ ਸੁੰਡੀ ਮਿਲੀ ਅੱਜ ਸਾਨੂੰ। ਉਹਦੇ ਵਿੱਚ ਵੀ ਮੈਂ ਹੁਣ ਸੋਚ ਰਿਹਾ ਵੀ ਇਹਨੂੰ ਆਪਾਂ ਵਰਤੀਏ, ਬਹੁਤ ਅੱਛਾ ਰਿਜ਼ਲਟ ਦਿੱਤਾ ਇਹਨੇ। ਪ੍ਰਸੀਡੋ ਹੈ ਇਹ PI company ਦੀ। ਮੈਂ ਬਹੁਤ ਸੈਟੀਸਫਾਈ ਹਾਂ ਇਹਦੇ ਤੋਂ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਿਛਲੀ ਵਾਰ ਆਪਾਂ ਨੇ ਬਹੁਤ ਨੁਕਸਾਨ ਕਰਵਾਇਆ ਕਿਸਾਨਾਂ ਨੇ, ਕਿਉਂ ਆਪਣੇ ਸੁੰਡੀ ਮਰੀ ਨਹੀਂ ਹੈਗੀ, ਬਹੁਤ ਜ਼ਿਆਦਾ ਨੁਕਸਾਨ ਵੱਡੇ ਪੱਧਰ ਤੇ ਹੋਇਆ ਸੀਗਾ। ਮੈਂ ਰਿਕਮੈਂਡ ਕਰਦਾ ਵੀ ਇਹ ਪ੍ਰਸੀਡੋ ਆਪਾਂ ਵਰਤੀਏ, ਤਾਂ ਜੋ ਆਪਾਂ ਇਹਨੂੰ ਆਉਣ ਵਾਲਾ ਅਟੈਕ ਆ ਜਿਹੜਾ ਉਹ ਪਹਿਲਾਂ ਹੀ ਰੋਕ ਲਈਏ, ਕਿਉਂਕਿ ਫਿਰ ਬਾਅਦ 'ਚ ਪਛਤਾਉਣ ਦਾ ਫਾਇਦਾ ਨਹੀਂ। ਇਹਨੂੰ ਆਪਾਂ ਵਰਤੀਏ। ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ, ਕਿਤੇ ਕੋਈ ਸੁੰਡੀ ਨਹੀਂ। ਸਾਰੇ ਖੇਤ ਦੇ ਵਿੱਚ ਘੁੰਮ ਕੇ ਆਇਆ ਮੈਂ ਤੇ ਪੱਤੇ ਵੀ ਦੇਖੇ ਨੇ ਆਪਾਂ ਨੇ, ਸਾਰੇ ਖਤਮ ਕਰੀ ਪਈ ਆ ਸੁੰਡੀ, ਸਵਾਹ ਕਰੀ ਪਈ ਆ। ਓਕੇ ਜੀ, thank you, ਸਤਿ ਸ਼੍ਰੀ ਅਕਾਲ।